ਜੈਕਟਾਂ ਦੇ ਖਾਸ ਬ੍ਰਾਂਚ ਵਿੱਚ ਪਹੁੰਚ ਚੁੱਕੇ ਹਾਂ ਜੀ, ਖਾਸ ਬ੍ਰਾਂਚ ਜੈਕਟਾਂ ਦੀ, ਜਿਹੜੇ ਕਿ ਜੈਕਟਾਂ ਦੇ ਮੈਨੂਫੈਕਚਰ ਨੇ। ਤਾਂ ਬੈਨ ਸਾਹਿਬ ਆ ਗਏ। ਬੈਨ ਸਾਹਿਬ, ਕੀ ਸ਼ੁਰੂ ਕਰ ਰਹੇ ਹੋ ਜੀ ਤੁਸੀਂ ਅੱਜ?
ਅਸੀਂ ਅੱਜ ਤੁਹਾਨੂੰ ਸਾਰੀ ਆਪਣੀਆਂ ਵੈਰਾਈਟੀਆਂ ਦਿਖਾਵਾਂਗੇ ਜੀ। 345 ਰੁਪਏ ਤੋਂ ਸ਼ੁਰੂ ਹੈ ਜੀ।
345 ਰੁਪਏ ਤੋਂ ਸ਼ੁਰੂ ਜੈਕਟ।
ਸ਼ੁਰੂ ਹੈ ਜੀ। ਜਿੰਨੀਆਂ ਮਰਜ਼ੀ ਰੇਂਜ ਦੇ ਹਿਸਾਬ ਨਾਲ ਲਓ, ਬਹੁਤ ਅੱਛੀ।
ਆਹ ਲਓ ਜੀ, ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਜੀ, 345 ਰੁਪਏ ਤੋਂ ਸ਼ੁਰੂ ਹੋ ਰਹੀਆਂ ਜੈਕਟਾਂ ਜੀ। ਦੇਖੋ ਜੀ।
ਹਾਂਜੀ।
300, ਇਹਨਾਂ ਦਾ ਨੰਬਰ ਉੱਪਰ ਚੱਲਦਾ ਪਿਆ ਜੀ, ਨੰਬਰ ਦੇ ਉੱਪਰ ਕੰਟੈਕਟ ਕਰ ਲਓ ਫਟਾਫਟ। ਇੰਪੋਰਟਡ ਜੈਕਟਾਂ ਆ ਗਈਆਂ ਜੀ, ਸਿਰਫ ਔਰ ਸਿਰਫ 345 ਤੋਂ ਸਟਾਰਟਿੰਗ ਹੈ।
ਸਟਾਰਟਿੰਗ 345 ਤੋਂ, ਜਿੰਨੀ ਮਰਜ਼ੀ ਰੇਂਜ ਲੈ ਲਓ, ਬਹੁਤ ਫੈਂਸੀ ਵੈਰਾਈਟੀਆਂ ਆ ਗਈਆਂ।
ਤੇ ਲਾਸਟ ਰੇਂਜ ਕਿੱਥੇ ਤੱਕ ਜਾਏਗੀ ਭਾਜੀ?
ਦੇਖੋ ਜੀ, ਲਾਸਟ ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ 8000 ਦੀ ਮਿਲੂਗੀ, ਸਾਡੇ ਕੋਲ ਸਿਰਫ 1500, 1200, 1000 ਰੁਪਏ ਦੇ ਵਿੱਚ।
ਜਿਹੜੀ 8000 ਦੀ ਜੈਕਟ 1200 1500 ਰੇਂਜ ਮਿਲੇਗੀ ਤੁਹਾਨੂੰ ਜੀ।
ਹਾਂਜੀ।
ਆਹ ਦੇਖੋ ਜੀ, ਜੈਕਟਾਂ ਹੀ ਜੈਕਟਾਂ, ਬਹੁਤ ਸੋਹਣੀਆਂ ਸੋਹਣੀਆਂ ਜੈਕਟਾਂ ਆ ਗਈਆਂ ਜੀ।
ਸਾਰੀਆਂ ਕੰਪਨੀ ਦੀਆਂ ਹੋਣਗੀਆਂ ਵਧੀਆ ਜੀ।
ਕੰਪਨੀ ਦੀਆਂ ਜੈਕਟਾਂ ਜੀ ਸਾਰੀਆਂ, ਕੋਲੰਬੀਆ ਵਗੈਰਾ ਹੋ ਗਈ ਇੱਦਾਂ ਦੇ। ਆਣਾ ਕਿੱਥੇ ਤੁਸੀਂ? SM hosiery, ਜਿਹੜਾ ਕਿ ਮੌਜਪੁਰਾ ਬਾਜ਼ਾਰ ਦੇ ਵਿੱਚ ਹੈ ਜੀ। ਮੌਜਪੁਰੇ ਬਾਜ਼ਾਰ ਦੇ ਵਿੱਚ ਆ ਕੇ ਤੁਸੀਂ SM hosiery ਆਣਾ ਜੀ, SM hosiery. ਅਗਰ ਤੁਸੀਂ 10-10 20-20 ਪੀਸ ਲੈਣੇ ਆ, 5-5 ਪੀਸ ਲੈਣੇ ਤੁਸੀਂ, ਤਾਂ ਵੀ ਬੈਨ ਸਾਹਿਬ ਦੇ ਸਕਦੇ ਹੋ?
ਹਾਂਜੀ ਹਾਂਜੀ ਸਰ, ਜਿੰਨੇ ਮਰਜ਼ੀ ਲੈ।
ਹਲੋ ਜੀ, ਜਿੰਨੇ ਜਿੰਨੇ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਹੋ ਜੀ। ਬੈਨ ਸਾਹਿਬ ਬੈਠੇ ਨੇ ਇੱਥੇ। ਤੇ ਇਹ ਸੀਗਾ ਜੀ ਅੱਜ ਦਾ ਕਲੈਕਸ਼ਨ ਜੈਂਟਸ ਜੈਕਟਾਂ ਜੀ। ਲੇਡੀਜ਼ ਜੈਕਟਾਂ ਵੀ ਦਿਖਾਤੀਆਂ, ਜੈਂਟਸ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ ਗਏ ਜੀ, ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਆ ਚੁੱਕੀਆਂ ਜੀ। ਆਹ ਲਓ ਜੀ, ਆਹ ਲਓ, ਬਹੁਤ ਸੋਹਣੇ ਸੋਹਣੇ ਆਰਟੀਕਲ, ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ। ਆ ਦੇਖੋ ਜੀ ਜੈਂਟਸ ਜੈਕਟਾਂ ਜੀ। ਤੇ ਅਗਲੀ ਵੀਡੀਓ ਤੁਹਾਡੇ ਵਾਸਤੇ ਜਲਦੀ ਲੈ ਕੇ ਆਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.